ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome my YouTube channel manpreetkaursandhu। ਸੋ ਅੱਜ ਦਾ ਵਲੌਗ ਕੁਝ ਇਸ ਤਰ੍ਹਾਂ ਹੈ ਕਿ ਮੈਂ ਰਸਤੇ ਦੇ ਵਿੱਚ ਹੀ ਤੁਹਾਨੂੰ welcome ਕਰ ਰਹੀ ਹਾਂ, ਕਿਉਂਕਿ ਮੈਨੂੰ ਕੋਈ ਐਮਰਜੈਂਸੀ ਸੀ, ਤਾਂ ਕਰਕੇ ਮੈਂ ਜਾ ਰਹੀ ਸੀ ਆਪਣੇ ਪੇਕੇ ਪਿੰਡ। ਅਤੇ ਇੱਧਰਲੀ ਸੜਕ ਇੰਨੀ ਜ਼ਿਆਦਾ ਖਰਾਬ ਹੈ, ਤੁਹਾਨੂੰ ਮੈਂ ਦੱਸ ਨਹੀਂ ਸਕਦੀ, ਬਹੁਤ ਬੁਰਾ ਹਾਲ ਆ ਸੜਕ ਦਾ। ਅਤੇ ਇੱਧਰ ਮੈਂ ਕਾਫੀ ਟਾਈਮ ਬਾਅਦ ਆਈ ਸੀ। ਇੱਧਰ ਨਵੇਂ ਘਰ ਬੜਾ ਸੋਹਣਾ ਬਣ ਰਿਹਾ ਸੀ, ਕਾਫੀ ਚੀਜ਼ਾਂ ਬਣ ਗਈਆਂ ਸੀ। ਸੋ ਬਹੁਤ ਸੋਹਣਾ ਲੋਕੇਸ਼ਨ ਇੱਧਰਲੀ ਸਾਈਡ the, but ਇਹਦੀ ਸੜਕ ਬਹੁਤ ਜ਼ਿਆਦਾ ਖਰਾਬ ਆ। ਸੜਕ ਬਣ ਵੀ ਰਹੀ ਹੈ, ਬਟ ਉਹ ਸੜਕ ਦਾ ਇੱਦਾਂ ਵਾ ਕਿ ਕੁਛ ਕੁ ਟਾਈਮ ਬਣਦੀ ਆ, ਕੁਛ ਕੁ ਟਾਈਮ ਬਾਅਦ ਫਿਰ ਉਹੀ ਹਾਲ, ਮਤਲਬ ਪੂਰੀ ਰੂਟੀਨ 'ਚ ਨਹੀਂ ਕੰਮ ਕਰ ਰਹੇ। ਇਹਦੇ ਵਿੱਚ ਰਸਤੇ 'ਚ ਗੁਰਦੁਆਰਾ ਸਾਹਿਬ ਆਉਂਦਾ ਹੈ। ਸੋ ਗੁਰਦੁਆਰਾ ਸਾਹਿਬ ਮੈਨੂੰ ਬਹੁਤ ਪਿਆਰਾ ਲੱਗਦਾ ਸੜਕ ਦੇ ਉੱਪਰ। ਅਤੇ ਫਿਰ ਮੈਂ ਇੱਥੇ ਆਣ ਕੇ ਨਮਸਕਾਰ ਕੀਤਾ ਗੁਰਦੁਆਰਾ ਸਾਹਿਬ, ਅਤੇ ਫਿਰ ਅਸੀਂ ਅੱਗੇ ਨੂੰ ਤੁਰ ਪਏ। ਧੁੱਪ ਬਹੁਤ ਸੋਹਣੀ ਲੱਗੀ ਹੋਈ ਸੀ ਅਤੇ ਧੁੱਪ ਦੇ ਵਿੱਚ ਤੁਹਾਨੂੰ ਪਤਾ ਹੈ ਟਰੈਵਲਿੰਗ ਕਰਨੀ ਬੜੀ ਵਧੀਆ ਲੱਗਦੀ ਆ। ਸੋ ਅਸੀਂ ਸਕੂਟਰੀ 'ਤੇ ਸੀ, ਮੈਂ ਅਤੇ ਅੰਸ਼ ਦੋਨੋਂ, ਅਤੇ ਇੱਥੇ ਅਸੀਂ ਖੜ੍ਹੇ 2 ਮਿੰਟ ਅਤੇ ਗੁਰਦੁਆਰਾ ਸਾਹਿਬ ਨਮਸਕਾਰ ਕੀਤੀ, ਫਿਰ ਅਸੀਂ ਅੱਗੇ ਵੱਲ ਨੂੰ ਤੁਰ ਪਏ। ਸੋ ਇੱਧਰ ਨੂੰ ਰਸਤਾ ਜਾਂਦਾ ਹੈ ਕੈਰੋਂ ਵੱਲ ਨੂੰ, ਇਹ ਸਰਹਾਲੀ ਤੋਂ ਸੜਕ ਜਾਂਦੀ ਹੈ ਕੈਰੋਂ ਵੱਲ ਨੂੰ। ਸੋ ਆਪਾਂ ਪਹੁੰਚ ਗਏ ਸੀ ਜੀ ਕੈਰੋਂ। ਕੈਰੋਂ ਇਹ ਹੈਗਾ ਵਾ ਰੇਲਵੇ ਲਾਈਨ, ਰੇਲਵੇ ਲਾਈਨ ਦੇ ਨਾਲ ਨਾਲ ਸੜਕ ਹੈ। ਅਤੇ ਇਹ ਹੈਗਾ ਸਕੂਲ ਬਹੁਤ ਜ਼ਿਆਦਾ ਸੋਹਣਾ। ਇਹਦਾ ਕਲਰ ਜਿਹੜਾ ਕੀਤਾ ਹੋਇਆ ਨਾ ਇਹਨਾਂ ਨੇ ਸਕੂਲ ਨੂੰ, ਬਹੁਤ ਸੋਹਣਾ। ਇਸ ਸਕੂਲ ਦਾ ਨਾਮ ਮੈਨੂੰ ਪ੍ਰੋਪਰ ਤਾਂ ਨਹੀਂ ਪਤਾ, ਬਟ ਇਸ ਸਕੂਲ ਦਾ ਨਾਮ ਸ਼ਾਇਦ ਲਿਲੀ ਸਟਾਰ ਕੁਛ ਇਸ ਤਰ੍ਹਾਂ ਕਰਕੇ ਆ। ਅਤੇ ਸਕੂਲ ਬਹੁਤ ਜ਼ਿਆਦਾ ਵੱਡਾ ਹੈ ਅਤੇ ਬੜੇ ਲੋਕਾਂ ਨੇ ਮਤਲਬ ਆਪਣੇ ਬੱਚੇ ਦੂਰੋਂ ਦੂਰੋਂ ਪਾਏ ਹੋਏ ਆ। ਅਤੇ ਇਹ ਵਾਲੀ ਸੜਕ ਜਿਹੜੀ ਹੈ, ਇਹ ਜਾਂਦੀ ਹੈ ਜੀ ਖੁਹਾੜਕੇ ਨੂੰ। ਇੱਥੇ ਇੱਕ ਘਰ ਹੁੰਦਾ, ਮੈਨੂੰ ਬਹੁਤ ਸੋਹਣਾ ਲੱਗਦਾ ਹੈ ਇਹ ਵਾਲਾ।
ਪਾਪਾ ਘਰ ਪਹੁੰਚ ਚੁੱਕੀ ਹਾਂ। ਮੇਰਾ ਆਉਣ ਦਾ ਕੋਈ ਇਰਾਦਾ ਨਹੀਂ ਸੀ, ਬਟ ਮੈਨੂੰ ਆਉਣਾ ਪਿਆ ਕਿਉਂਕਿ ਮੇਰੇ ਦਾਦਾ ਜੀ ਠੀਕ ਨਹੀਂ ਸੀ, ਉਹਨਾਂ ਨੂੰ ਮਿਲਣ ਵਾਸਤੇ ਆਈ ਸੀ। ਸੋ
ਇੱਧਰ ਬੀਬੀਆਂ ਆਉਣ ਦੀਆਂ, ਦੋਵੇਂ ਲੜੀ ਜਾਂਦੀਆਂ, ਕਿਉਂਕਿ ਉਹ ਕਹਿੰਦੀ ਵੀ ਤੂੰ ਮੈਨੂੰ ਸੁੱਟ ਦੇਣਾ, ਸੁੱਟ ਦੇਣਾ।
ਜਿਨ੍ਹਾਂ ਦੀਆਂ ਚੋਰੀ ਕਰਕੇ ਮੂਲੀਆਂ ਲਿਆਈਆਂ ਜੋ ਨਾ, ਉਹਨਾਂ ਨੇ ਤੁਹਾਨੂੰ ਫੜ ਕੇ ਬੰਨ੍ਹ ਲੈਣਾ ਸੀ। ਹਾਂ, ਇਹਦੇ ਵਿੱਚ ਅਸੀਂ ਕਿੱਥੇ ਜਾਣ ਡਏ ਆ? ਕਿੱਥੇ ਜਾਣ ਡਏ ਅਸੀਂ?
ਧਨੀਆ ਤੋੜਨ।
ਅਸੀਂ ਧਨੀਆ ਤੋੜਨ ਜਾਣ ਡਏ ਆ। ਐਮਰਜੈਂਸੀ ਲੋੜ ਪੈ ਗਈ ਧਨੀਏ ਦੀ, ਤੇ ਧਨੀਆ ਸਾਨੂੰ ਹੁਣ ਦਿਖਣਾ ਨਹੀਂ। ਵੇਖੋ ਦਿਖਦਾ ਕਿ ਨਹੀਂ ਦਿਖਦਾ ਧਨੀਆ।
ਪਾਲਕ ਵੀ ਤੋੜ ਲਈਏ।
ਆਹ ਪਾਲਕ, ਪਾਲਕ ਦੀ ਵੱਢ ਇੱਥੇ ਥੋੜ੍ਹੀ ਜਿਹੀ। ਉੱਪਰੋਂ ਉੱਪਰੋਂ ਵੱਢੀਂ। ਆਹ ਰਿਹਾ ਬੂਟਾ ਵੱਡਾ ਜਿਹਾ ਵੱਢ।
ਕਿਹੜਾ?
ਵੱਡਾ ਜਿਹਾ ਹੋਇਆ।
ਪੱਕ ਗਿਆ।
ਇਹ ਅਸੀਂ ਪਾਲਕ ਵੱਢ ਲਈ ਥੋੜ੍ਹੀ ਜਿਹੀ, ਤੇ ਇਹ ਸਵਾਦ ਲੱਗਣੇ ਆ ਤਾਂ ਕਰਕੇ ਅੱਧੀ ਰਾਤ ਆਏ ਆ। ਤੇ ਧਨੀਆ ਉੱਥੇ ਕੁ ਹੋਣਾ ਵਾ।
ਮੇਥੀ ਵੀ ਤੋੜ ਲਈ ਫਿਰ।
ਤੋੜ ਲਓ ਦੋ ਕੁ ਦਾਣੇ।
ਆਹ ਰੱਖ ਲਓ।
ਆਹ ਰੱਖ ਦੇ ਵਿੱਚ। ਹਾਏ, ਠੰਡ ਕਿੰਨੀ ਲੱਗੀ ਇੱਕਦਮ। ਰਹਿ ਉਹ ਵੱਡੀ ਵੱਡੀ ਜਿਹੀ ਵੱਢ। ਆ ਛੋਟੀ ਨਵੀਂ ਆਉਣਾ ਘਾਹ ਜਾ। ਇੱਧਰ ਅਸੀਂ ਧਨੀਆ, ਪਾਲਕ, ਮੇਥੀ ਸਭ ਤੋੜ ਲਏ। ਇੱਧਰ ਸਾਡੇ ਕੀ ਏ, ਮੂੰਗਰੇ। ਤੇ ਉਧਰ ਵੀ ਲਾਈਟ ਆਫ ਹੋ ਗਈ ਆ ਤੇ ਬੱਦਲ ਉੱਪਰ ਬਹੁਤ ਹੀ ਜ਼ਿਆਦਾ ਬਣਿਆ ਹੋਇਆ। ਇੱਧਰ ਚੰਦਰ ਮਾਮਾ, ਚੰਨ ਮਾਮਾ ਤੇ ਬੱਦਲ ਹੈਗੇ ਉੱਪਰ। ਚਲੋ ਚਲੇ। ਸੱਚੀ ਸਕੂਲ ਗਈ ਸੀ ਅੱਜ?
ਅੱਜ ਨਹੀਂ ਗਈ ਸੀ।
ਤੇ ਫਿਰ ਹੋਮਵਰਕ ਕਿੱਥੋਂ ਮਿਲਿਆ?
ਹੋਮਵਰਕ ਕਰਦਾ ਗਿਆ ਵਰਕ।
ਓਕੇ, ਹੁਣ ਕਰ ਲਿਆ, ਹੁਣ ਚੱਲੀ ਆ? ਜਾਓ ਫਿਰ।
ਕੀ ਆਈ ਸਿਮਰਨ ਜੋਤ ਕਿੱਦਾਂ ਚਪੇੜ ਨਹੀਂ ਮਾਰਦੀ? ਏਦਾਂ ਮਾਰਦੀ ਮੈਡਮ ਤੁਹਾਡੀ।
ਅਸੀਂ ਪਹਿਲਾਂ ਕਹਿੰਦੀ ਕਿ ਫੁੱਲ ਕਰਾ ਲਾ। ਮੈਂ ਕਿਹਾ ਫੁੱਲ ਜ਼ਿਆਦਾ ਵੱਡੀ ਹੋ ਜਾਣੀ ਹੈ ਤੇ ਆਪਾਂ ਦੋਵਾਂ ਕੋਲੋਂ ਖਾਧੀ ਨਹੀਂ ਜਾਣੀ। ਤੇ ਬਾਅਦ ਚੋਂ ਕਹਿੰਦੀ ਕਿ ਚੱਲ ਹਾਫ ਹੀ ਕਰਾ ਲਾ। ਮੈਂ ਚੀਜ਼ ਹਾਫ ਵਾਲੀ ਕਰਾਤੀ ਤੇ ਆ ਗਈ ਤੇ ਇਹਨੂੰ ਦੋ ਵਾਰੀ ਖਾ ਲਏ ਪਾ ਕੇ। ਬਾਅਦ ਚੋਂ ਕਹਿੰਦੀ ਹੁਣ ਆਪਾਂ ਖਾ ਲਾਂਗੇ ਤੇ ਥੋੜੇ ਜਿਹੇ ਵਿੱਚ ਰਹਿ ਗਏ, ਥੋੜਾ ਜਿਹਾ ਰਹਿ ਗਿਆ ਜਿਹੜਾ ਮਿਲਦੇ ਨਹੀਂ ਉਹ।
ਉਹ ਛੱਡ ਵੀ ਦਿੰਦੇ, ਜ਼ਰੂਰੀ ਵੀ ਖਾਣੇ ਖਾਣੇ ਆ।
ਖਾ ਕੇ ਕਹਿੰਦੀ ਖਾ ਕੇ।
ਪੈਸੇ ਲੱਗੇ।
ਇਹ ਖਾ ਇਹ ਇੱਕੋ ਵਾਰ ਹੀ ਰਹਿ ਗਏ, ਇੱਕੋ ਵਾਰ ਹੀ ਰਹਿ ਗਏ।
ਪੈਸੇ ਲੱਗੇ ਸੀ, ਸਾਰਾ ਖਾ
ਤੇ ਮੈਂ ਕਿਹਾ ਚੱਲ ਇਹ ਤੂੰ ਖਾ ਲੈ, ਕਹਿੰਦੀ ਨਹੀਂ। ਫਿਰ ਪਾ ਵੀ ਖਾ ਵੀ ਗਈ, ਆਪੇ ਪਾ ਕੇ ਤੇ ਆਪੇ ਖਾ ਗਈ।
ਸਿਮਰਨ।
ਉਧਰ ਦੇਖੋ, ਉਧਰ ਦੇਖੋ।
ਹੈਲੋ ਬੋਲੋ।
ਕਰ ਦੋ, ਹੈਲੋ ਗਾਇਸ। ਉਧਰ ਕਰ ਦੋ। ਨਹੀਂ, ਬਾਏ ਬਾਏ ਨਹੀਂ। ਪਲੀਜ਼, ਪਲੀਜ਼, ਮੈਂ ਦੇਖਤੀ ਹੋਈ ਨਹੀਂ। ਜਿੱਦਾਂ ਕਰ ਦੇਣਾ, ਹੈਲੋ ਗਾਇਸ। ਉਧਰ ਕੱਲ ਸਿਮਰਨ ਮਾਸੀ ਨੇ ਕਿੰਨੇ ਦੀਆਂ ਬਾਦੀਆਂ ਕਹੀਆਂ ਕਿ ਕੱਲ ਮੇਲੇ ਚ ਲੈ ਕੇ ਦੇਣੀਆਂ?
500।
ਦੱਸੋ, ਉਧਰ ਦੱਸੋ। ਮਾਸੀ ਨੂੰ ਕਹਿ ਕੇ ਫਿਰ ਬਾਲੀਆਂ ਕੈਂਸਲ ਕਰਾਉਣੀਆਂ ਤੇਰੀਆਂ।
ਕੱਲ ਨੂੰ ਕਿੱਥੇ ਜਾਣਾ ਵਾ?
ਕਿੱਥੇ ਜਾਣਾ ਦੱਸੋ?
ਕਿੱਥੇ?
ਸਾਹਿਬ।
ਓ ਠੀਕ ਆ, ਚਲੋ ਸੌਂ ਜਾਓ ਟਾਈਮ ਨਾਲ, ਫਿਰ ਟਾਈਮ ਨਾਲ ਚੱਲਾਂਗੇ। ਕੱਲ ਦੇ ਵਲੌਗ ਨਾਲ ਸਾਡੇ ਨਾਲ ਜੁੜੇ ਰਹੋ।
ਹਾਂਜੀ।
ਕੱਲ ਨੂੰ ਦਿਖਾਵਾਂਗੇ ਤੁਹਾਨੂੰ ਮੇਲਾ ਤੇ ਕਰਾਵਾਂਗੇ ਦਰਸ਼ਨ।
ਫਿਰ ਆਪਾਂ ਪੂਰੇ ਬੱਚੇ ਦਾ ਵਿੱਚ ਜਿਹੜਾ ਉੱਥੇ ਲਾਟੀ ਲਾ ਲਾ।
ਕਹਿੰਦੀ ਮੀਂਹ ਪੈ ਜਾਣਾ ਫਿਰ ਆਪਾਂ ਪੂਰੇ ਬਾਬਾ ਬੁੱਢੇ ਮੇਲੇ ਤੇ ਨਹੀਂ ਗਏ? ਤੇ ਭਿੱਜ ਗਈ ਏ।
ਅੱਛਾ, ਛਤੜੀ ਲੈ ਕੇ ਜਾਇਓ ਕੱਲ ਨੂੰ।
ਹਾਂ।
ਨਹੀਂ ਮੈਡਮ, ਪਿੱਛੇ ਜਰਾ ਇਹੀ ਪਹੂ ਮੰਡੀ ਵੀ ਕਹਿੰਦੇ ਉਧਰ ਗਰਮੀ ਬੜੀ ਹੋ, ਕੋਟੀਆਂ ਕਾਟੀਆਂ ਵੀ ਲਾ।
ਮੈਂ ਵੀ ਗਈ ਸੀ ਨਾਲ ਹੀ।
ਕੰਬਲ ਕੁੰਬਲ ਬਣਾ ਖੜੇ ਤੇ ਜਦੋਂ ਸ਼ਾਮ ਕੁੰਬੜ ਗਏ, ਮਰ ਗਏ, ਨਾ ਕੋਈ ਕੰਬਲ, ਨਾ ਕੋਈ ਲਹਿੰਗਾ, ਨਾ
ਠੰਡ ਲੱਗਦੀ। ਬੜੀ ਠੰਡ ਲੱਗੀ।
ਤੇ ਇਸ ਵਾਰ ਕੰਬਲ ਟਰਾਲੀ 'ਚ ਰੱਖ।
ਇਸ ਕਰਕੇ ਕੰਬਲ ਰੱਖ ਕੇ ਜਾਇਓ, ਕੋਟੀ ਸਵੈਟਰ ਪਾ ਕੇ ਜਾਇਓ।
ਕੰਬਲ ਲੈ ਕੇ ਤੇ ਮੀਂਹ ਪੈ ਗਿਆ।
ਕੀ ਖਾਣਾ? ਮੈਂ ਕਿਹਾ ਪਨੀਰ ਵਾਲੇ ਪਕੌੜੇ ਖਵਾ ਦੇ। ਕਹਿੰਦੀ ਗਾੜੀਓ ਵੀ ਖਾਣਾ। ਮੈਂ ਕਿਹਾ ਫਿਰ ਸਮੋਸੇ ਮੰਗਾ ਲੈ। ਇਹ ਸੱਚਾਈ ਆ। ਮੰਗਾ ਮੰਗੂ ਕੇ ਤੇ ਖਾ ਖੂ ਕੇ ਕੌਫੀ ਨੀ। ਮੈਂ ਕਿਹਾ ਨਹੀਂ, ਰਹਿਣ ਦੇ। ਤੇ ਕਹਿੰਦੀ ਚੱਲ ਫਿਰ ਆਪਾਂ ਗਾੜੀਓ ਵੀ ਖਾਣਾ। ਗਾੜੀ ਆ ਕੇ ਦੁਕਾਨ ਲੱਭਦੇ ਲੱਭਦੇ ਤੇ ਉੱਥੇ ਜਾ ਕੇ ਬਹਿ ਗਈ ਪਹਿਲੋਂ। ਤੇ ਮੈਂ ਉੱਥੇ ਪੁੱਛਣ ਲੱਗ ਪਈ ਕਿ ਭਟੂਰੇ ਹੈਗੇ? ਜਾ ਕੇ ਬਹਿ ਵੀ ਗਈ, ਪਾਣੀ ਪੂਣੀ ਪੀਣ ਲੱਗੀ ਤੇ ਉਹ ਕਹਿੰਦਾ ਨਹੀਂ ਹੈਗੇ। ਮੈਂ ਕਿਹਾ ਆ ਜਾ।
ਕਹਿੰਦੀ ਆ ਜਾ ਰਿੰਪੀ, ਮੁੱਕ ਗਈ।
ਪਾਣੀ ਪੀ ਕੇ
ਮੈਂ ਚਲੋ ਬਚ ਗਏ ਪੈਸੇ।
ਮੈਂ ਤੇਰਾ ਤਾਂ ਦਿਲ ਖੁਸ਼ ਹੋ ਗਿਆ ਹੋਣਾ ਵਾ।
ਹਾਂ, ਮੈਂ ਤਾਂ ਵੈਸੇ ਜਾ ਕੇ ਬਹਿ ਗਈ ਦਿਲ ਦੁਲ ਕੱਢ ਕੇ, ਮੈਂ ਚੱਲ ਖਾ ਲੈਂਦੇ ਆ, ਨਿਆਣੀ ਵਿਚਾਰੀ ਕਹਿੰਦੀ ਆ। ਮੈਂ ਜਦੋਂ ਉੱਠੀ ਖਾਲੀ, ਮੈਨੂੰ ਬੜੀ ਸ਼ਰਮ ਜੀ।
ਉਹ ਸ਼ਰਮ।
ਇਹਨੂੰ ਮੈਂ ਕਿਹਾ ਖਲੋਇਆ, ਪੁੱਛ ਵੀ ਨਹੀਂ ਹੈਗੇ ਆ। ਪਹਿਲੋਂ ਜਾ ਕੇ ਇੱਥੇ ਸਪੀਡਾਂ 'ਚ ਗਈ, ਜਿੱਦਾਂ ਹੁਣੇ ਜਾ ਕੇ ਇਹਦੇ ਗਾੜੀ ਰੱਖੇ ਹੁੰਦੇ ਖਾਣ ਲਈ।
ਤੇ ਯਾਰ ਸੀ ਮੇਰੀ ਬੇਇੱਜ਼ਤੀ ਕਰੀ ਜਾਂਦੀ ਆ।
ਮੇਰੇ ਨਾਲ ਚਲੇਗੀ, ਮੇਰੇ ਨਾਲ ਚਲੇਗੀ। ਕਹਿੰਦੀ ਸਪਰਿੰਗ ਮੇਰੇ ਨਾਲ ਚਲੇਗੀ।
ਤੂੰ ਜਾ ਕੇ ਬਹਿ ਤੇ ਮੈਂ
ਪਹਿਲਾਂ ਖਾਦੇ ਨੇ ਸਮੋਸੇ, ਫਿਰ ਪੀਤੇ ਨੇ ਕੋਕ। ਫਿਰ ਮੈਨੂੰ ਕਹਿੰਦੀ, ਮੈਂ ਕਿਹਾ ਚਲੋ ਗ੍ਰੀਨ ਵਾਲਾ ਜੂਸ ਪੀਣਾ ਹੈ। ਕਹਿੰਦੀ ਉਹ ਨਹੀਂ ਪੀਣਾ, ਉਹ ਮੇਰਾ ਫੇਵਰੇਟ, ਇਹਨੇ ਨਾ ਪੀਤਾ, ਮੈਂ ਵੀ ਨਾ ਪੀਤਾ। ਫਿਰ ਆਂਦੀ ਆਪਾਂ ਨਾ ਉਹਨਾਂ ਕੋਲ ਚੱਲਦੇ ਰਾਜਨਾ ਦੇ ਉੱਤੇ ਇਹਨਾਂ ਕੋ ਖਾਡੇ ਸਵਾਦ ਨਹੀਂ ਮਿਲੇ ਤੇ ਆਂਦੀ ਸਪਰਿੰਗ ਰੋਲ ਚੱਲ ਕਰਾ ਲਾ।
ਅਸੀਂ ਵੀ ਰਾਜਨਾ ਦੇ ਨਿਊਡਲ
ਉਹਨੇ ਪਤਾ ਨੀ ਖੱਤੇ ਨੇ ਕਿੰਨੀ ਪਲੇਟ ਦਿੱਤੀ ਤੇ ਉਹਨੇ ਚਾਰ ਕੀ ਇੱਕ ਨੂੰ ਕੱਟ ਕੇ ਚਾਰ ਟੋਟੇ ਕਰ ਤੇ ਕਿਸੇ ਕੰਮ ਦੇ ਨਾ।
ਆਹ ਸੱਚ ਉਹਦੀ ਗੱਲ ਰਹਿ ਹੀ ਗਈ।
ਨਹੀਂ, ਪਰ ਅਸੀਂ ਗਾਂਹ ਤੁਰੀਆਂ, ਗਾਂਹ
ਕੌਫੀ ਵਾਲਾ ਪਿਆ ਮੈਂ
ਅਸੀਂ ਰਾਜਨ ਵਾਲਿਆਂ ਕੋਲ ਬਹਿ ਗਏ। ਇਹ ਪਹਿਲੋਂ ਗਲਤ ਦੁਕਾਨ 'ਚ ਵੜ ਗਈ, ਜਿੱਧਰ ਬਣਾਉਂਦੇ ਨਹੀਂ ਉੱਧਰ ਚੱਲ ਗਈ।
ਉੱਧਰ ਕਰਦਾ ਸੀ।
ਆਹ ਬਹਿ ਗਈ ਕਰੀ ਜਾ।
ਇਹ ਤਾਂ ਗਰਮ ਗਰਮ ਖਾਣ ਦਾ
ਮੈਂ ਕਿਹਾ ਪਹਿਲਾਂ ਇੱਧਰ ਆ, ਇੱਧਰ ਜਾ।
ਆਹੋ, ਇਹ ਕੋਲ ਇੱਧਰ ਵੜਨਾ ਹੀ ਮਾ, ਮੈਂ ਇੱਧਰ ਹੀ ਵੜ ਕੇ ਖਾ ਕੇ ਜਾਂਦੀ ਰਹੀ। ਮੈਨੂੰ ਤਾਂ ਪਤਾ ਨਹੀਂ ਕਿ ਇੰਨਾ ਵਧੀਆ ਵੀ ਇੱਧਰ ਬਣਿਆ।
ਵੜ ਵੁੜ ਕੇ ਆਰਡਰ ਕਰਨ ਲਈ ਬਹਿ ਗਏ।
ਬਾਹਰ ਇਹਨੇ ਉੱਧਰ।
ਮੈਂ ਕਿਹਾ ਕੀ ਖਾਣਾ?
ਰਾਜਨ ਵਾਲਿਆਂ ਦੇ ਗਈ?
ਰਾਜਨ ਵਾਲਿਆਂ ਦੇ ਗਈਆਂ। ਉੱਥੋਂ ਅਸੀਂ ਨਿਊਡਲਾਂ ਦੀ ਫੁੱਲ ਪਲੇਟ ਕਰਾਈ, ਖਾਧੀ ਅੱਧੀ ਗਈ।
ਤੇ ਫਿਰ ਬਾਕੀ ਸੁੱਟ ਆਈਆਂ।